ਕਰ ਲੈਣ ਦਿਓ ਗੱਲ, ਹਾਈ ਕੋਰਟ 'ਚ ਵੀ ਕੇਸ ਲੱਗੇ ਹੋਏ ਨੇ ਬਹੁਤਿਆਂ ਦੇ, ਥੋੜ੍ਹੇ ਜਿਹੇ ਕਲੀਅਰ ਹੋ ਲੈਣ। ਅਸੀਂ ਪੰਜਾਬ ਦੇ ਵਿੱਚ ਅਨਾਉਂਸਮੈਂਟ ਕਰ ਦਾਂਗੇ ਕਿ ਜੇ ਆਪਣੇ ਭੈਣਾਂ ਭਰਾਵਾਂ ਦੀ ਤੁਹਾਡੀ ਸਹਿਮਤੀ ਹੈ ਤਾਂ ਪੂਰੇ ਪੰਜਾਬ ਦੀ ਤਕਸੀਮ ਕਰਕੇ ਉਹਨਾਂ ਨੂੰ ਦੇ ਦਾਂਗੇ ਜੀ। ਚਾਹੇ ਤੁਸੀਂ ਵੇਚਣੀ ਹੈ, ਚਾਹੇ ਨਹੀਂ ਵੇਚਣੀ, ਠੇਕਾ ਲੈਣਾ ਨਹੀਂ ਲੈਣਾ, ਭਾਵੇਂ ਦੋ ਭਰਾਵਾਂ ਨੇ ਬਾਕੀ ਦੇ ਤਿੰਨ ਭਰਾਵਾਂ ਨੂੰ ਦੇਣੀ ਹੈ ਜ਼ਮੀਨ ਵੀ ਤੂੰ ਲੈ ਲੈ, ਦੇ ਦਿਓ, ਪਰ ਇੱਕ ਵਾਰੀ ਤਕਸੀਮ ਜ਼ਰੂਰ ਕਰਾਂਗੇ। ਤਕਸੀਮ ਕਰਾਂਗੇ ਤੇ ਫਰਦਾਂ ਇਨ ਉਹ ਚੋਂ ਨਿਕਲਦੀਆਂ ਨੇ ਆਨਲਾਈਨ, ਤੇ ਰਜਿਸਟਰੀ ਵਾਸਤੇ ਆਪਾਂ ਨੂੰ ਜਾਣਾ ਪੈਂਦਾ ਹੈ। ਕਦੇ ਵੀ ਨਹੀਂ ਹੋਈਆਂ ਜਿਹੜੀਆਂ ਲੋਕ ਵੀ ਚਾਹੁੰਦੇ ਸੀ ਕਿ ਇਹੋ ਜਿਹੀਆਂ ਗੱਲਾਂ ਪਹਿਲਾਂ ਕਰ ਲੈਂਦੇ ਜੇ ਕਿਤੇ ਇੰਨਾ ਆਏ ਨਾ ਹੁੰਦਾ। ਸੋ ਮੈਂ ਤਾਂ ਕਰਕੇ ਪ੍ਰੋਗਰਾਮ ਬਣਾਇਆ, ਮਕਰੌੜ ਸਾਹਿਬ ਜਾਂਦੇ ਹਾਂ, ਮੈਂ ਕਿਹਾ ਨਾਲੇ ਮੱਥਾ ਟੇਕਾਂਗੇ, ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਹੈ, ਨਾਲੇ ਲੋਕਾਂ ਨੂੰ ਮਿਲਾਂਗੇ। ਕਾਹਲੀ ਨਾ ਕਰਿਓ ਔਰ ਜਿੰਨੇ ਵੀ ਮੰਗ ਪੱਤਰ ਨੇ ਕਿਰਪਾ ਕਰਕੇ ਉਹਦੇ ਫੋਨ ਨੰਬਰ ਜ਼ਰੂਰ ਲਿਖ ਦਿਓ, ਕਿਉਂਕਿ ਹੋ ਸਕਦਾ ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਫੋਨ ਆਵੇ ਮੁੱਖ ਮੰਤਰੀ ਦੇ ਦਫ਼ਤਰ ਚੋਂ, ਕੋਈ ਕਾਗਜ਼ ਦੀ ਵਾਧ ਘਾਟ ਹੋਵੇ, ਤਾਂ ਕਿ ਤੁਹਾਡਾ ਕੰਮ ਛੇਤੀ ਤੋਂ ਛੇਤੀ ਹੋ ਸਕੇ। ਫੋਨ ਨੰਬਰ ਬਿਨਾਂ ਅਸੀਂ ਤੁਹਾਨੂੰ ਦੁਬਾਰਾ ਕੰਟੈਕਟ ਕਿਵੇਂ ਕਰਾਂਗੇ? ਸੋ ਕੰਟੈਕਟ ਕਰਨ ਵਾਸਤੇ ਸਾਨੂੰ ਫੋਨ ਨੰਬਰ ਹਰੇਕ ਮੰਗ ਪੱਤਰ ਤੇ ਜ਼ਰੂਰ ਲਿਖ ਕੇ ਦੇ ਦਿਓ। ਮਾਵਾਂ ਭੈਣਾਂ ਬੈਠੀਆਂ ਨੇ, ਤੁਸੀਂ ਥੋੜ੍ਹੇ ਅੱਗੇ ਆ ਜਾਓ।
ਸੀਐਮ ਦੇ ਹਰੇ ਪੈਨ ਕਰਕੇ ਕੰਮ ਰੁਕਿਆ ਹੋਇਆ। ਜੇ ਕੋਈ ਅਫਸਰ ਇਹ ਕਹੇ, ਆਪਾਂ ਅਫਸਰਾਂ ਨੂੰ ਪੂਰਾ ਹੱਸ ਰਹੇ ਹਾਂ, ਜੇ ਕੋਈ ਇਹ ਅਫਸਰ ਕਹੇ ਵੀ ਸਿਰਫ ਤੁਹਾਡਾ ਕੰਮ ਹੈ ਜਿਹੜਾ ਉਹ ਸੀਐਮ ਦੇ ਮੀਟਿੰਗ ਕਰਕੇ ਜਾਂ ਸੀਐਮ ਦੇ ਹਰੇ ਪੈਨ ਕਰਕੇ ਰੁਕ ਰਿਹਾ ਰੁਕ ਰੁਕਿਆ ਹੋਇਆ ਹੈ, ਫਿਰ ਅਸੀਂ ਕਿਹੜੇ ਮੁਲਾਜ਼ਮ ਨੂੰ?
ਤੁਸੀਂ ਇੱਕ ਐਂਟੀ ਕਰਪਸ਼ਨ ਹੈਲਪ ਸੈਂਟਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੰਬਰ ਨੋਟ ਕਰ ਲਓ ਭਾਵੇਂ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ।
ਠੀਕ ਹੈ ਜੀ। ਕੋਈ
ਉਹ ਜੇ ਕੋਈ ਅਫਸਰ ਕਹਿੰਦਾ ਡੀਸੀ ਕੋਲੇ ਚੱਲ ਜਾਓ, ਇਹ ਹੋ ਹੀ ਨਹੀਂ ਸਕਦਾ ਕਿ ਮੇਰੇ ਸਾਈਨ ਕਰਕੇ ਕਿਸੇ ਦੀ ਨੌਕਰੀ ਜਾਂ ਕਿਸੇ ਦੇ ਘਰ ਦੇ ਚੁੱਲ੍ਹੇ ਦੀ ਅੱਗ ਰੁਕ ਜੇ। ਇਹ ਹੋ ਹੀ ਨਹੀਂ ਸਕਦਾ। ਮੈਂ ਕਾਹਦੇ ਵਾਸਤੇ ਆਇਆ ਜੀ? ਮੈਂ ਪੈਸੇ ਕਮਾਉਣ ਤਾਂ ਆਇਆ ਨਹੀਂ।
ਤੁਸੀਂ ਸਰ ਸਰ ਤੁਸੀਂ ਇਹਦਾ ਵੇਰਵਾ ਸੁਣਨਾ ਚਾਹੁੰਦੇ ਹੋ, ਗੱਲ ਦੇ ਪਿੱਛੇ ਗੱਲ ਹੈ।
ਤੁਸੀਂ ਫਿਰ ਜਗ੍ਹਾ ਲਿਖ ਕੇ ਦਿਓ ਨਾ।
ਸਰ, ਮੈਂ ਇੱਕ ਮਿੰਟ ਦੀ ਗੱਲ ਨਿਬੇੜਨੀ।
ਹਾਂਜੀ।
ਸਰ, ਇਸ ਗੱਲ ਦਾ ਵੇਰਵਾ ਇਹ ਹੈ, ਅਸੀਂ ਹੈਗੇ ਹਾਂ ਸ਼ਹੀਦ ਕਿਸਾਨਾਂ ਦੇ ਪਰਿਵਾਰ।
ਜੀ।
ਸਾਡੀਆਂ ਸਾਰੀਆਂ ਫਾਈਲਾਂ ਡੂਢ ਸਾਲ ਤੋਂ ਮੋਰ ਦੈਨ ਅਠਾਰਾਂ ਮੰਥਸ ਤੁਹਾਡੇ ਖੇਤੀਬਾੜੀ ਵਿਭਾਗ ਕੋਲ ਪਈਆਂ ਨੇ। ਸਰ, ਧਿਆਨ ਨਾਲ ਗੱਲ ਸੁਣੋ ਸਰ, ਮੈਂ ਕੋਈ ਬੋਗਸ ਨਹੀਂ, ਮੈਂ ਤੁਹਾਡੀ ਕੋਈ ਡਿਸਰਿਸਪੈਕਟ ਨਹੀਂ ਕਰਨਾ ਚਾਹੁੰਦਾ।
ਨਹੀਂ ਨਹੀਂ, ਤੁਹਾਡੇ ਕਰਕੇ ਤੁਹਾਡੇ ਕਰਕੇ ਆਏ ਹਾਂ, ਤੁਹਾਡੇ ਕਰਕੇ ਆਏ ਹਾਂ।
ਆਪਾਂ ਗੁਰੂ ਘਰ ਖੜੇ ਆ, ਗੁਰੂ ਘਰ ਖੜੇ ਆ, ਕੋਈ ਹੁੱਲੜਬਾਜ਼ੀ ਨਹੀਂ ਸਰ, ਹੁੱਲੜਬਾਜ਼ੀ। ਤੁਸੀਂ ਉਸ ਟਾਈਮ ਵੀ ਸਾਨੂੰ ਰਿਪਲਾਈ ਕਰਦੇ ਹੁੰਦੇ ਸੀ ਜਿਸ ਟਾਈਮ ਟੈਕਸਟ ਮੈਸੇਜ ਦਾ ਜ਼ਮਾਨਾ ਸੀਗਾ।
ਇੰਨੇ ਤੁਸੀਂ ਸਾਨੂੰ ਸਾਡੀ ਗੱਲ ਸੁਣਦੇ ਹੋ। ਸਾਡੀਆਂ ਫਾਈਲਾਂ ਪਈਆਂ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ, ਸਾਰੀਆਂ ਸ਼ਹੀਦ ਕਿਸਾਨਾਂ ਦੀਆਂ। ਅਸੀਂ ਦਰ ਦਰ ਠੋਕਰਾਂ ਖਾ ਰਹੇ ਹਾਂ ਸਰ। ਜਿੰਨੀ ਪਿਛਲੀ ਸਰਕਾਰ ਦੇਗੀ ਨੌਕਰੀਆਂ ਦੇਗੀ, ਸਾਡੀਆਂ ਫਾਈਲਾਂ ਰੀ ਵੈਰੀਫਿਕੇਸ਼ਨ ਹੋ ਕੇ ਇਸ ਗਵਰਨਮੈਂਟ ਦੇ ਵਿੱਚ ਇਸ ਗਵਰਨਮੈਂਟ ਦੇ ਵਿੱਚ ਦੁਬਾਰਾ ਵੈਰੀਫਿਕੇਸ਼ਨ ਹੋ ਕੇ ਤੁਹਾਡੇ ਟੇਬਲ ਤੇ ਪਈਆਂ ਨੇ ਸਰ। ਸਾਨੂੰ ਕਿਉਂ ਅਸੀਂ ਸ਼ਹੀਦ ਪਰਿਵਾਰ
ਇੱਕ ਮਿੰਟ, ਤੁਹਾਡੇ ਕੋਲ ਗਲਤ ਇਨਫੋਰਮੇਸ਼ਨ ਹੈ ਕਿ ਜਿੰਨੀਆਂ ਪਹਿਲਾਂ ਹੀ ਸਰਕਾਰ ਦੇਗੀ ਦੇਗੀ ਨਾ, ਸੱਤ ਸੌ ਛੱਬੀ ਨੌਕਰੀਆਂ ਨੇ।
ਸਰ ਹੁਣ ਇੱਕ ਸੌ ਸਰ, ਫਿਰ ਸਾਡੀਆਂ ਫਾਈਲਾਂ ਦਾ ਜੇ ਤੁਸੀਂ
ਬਸ ਬਾਜੀ, ਉਹਦੇ ਚ ਉਹਦੇ ਚ ਵੈਰੀਫਿਕੇਸ਼ਨ ਬਹੁਤ ਹੈ ਨਾ।
ਸਰ, ਵੈਰੀਫਿਕੇਸ਼ਨ ਹੋ ਗਈ ਸਰ ਸਾਰੀ।
ਨਹੀਂ ਹੋਈ ਨਾ, ਮੈਂ ਮੈਂ ਦੱਸਦਾ, ਮੇਰੇ ਮੇਰੇ ਨਾਲ ਲੈ ਕੇ ਨਾ ਲੱਖ ਤੋਂ ਨੰਬਰ ਲੈ ਕੇ ਦੇਣਾ।
ਸਰ, ਡੀਸੀ ਦਫ਼ਤਰਾਂ 'ਚ ਪਈਆਂ ਨੇ ਸਾਰੇ ਜ਼ਿਲ੍ਹਿਆਂ ਦੇ।
ਕਿੰਨੀਆਂ, ਇੱਕ ਮਿੰਟ, ਆ ਕਿੰਨੀਆਂ ਨੌਕਰੀਆਂ ਆਪਾਂ ਕਿਸਾਨਾਂ ਦੀਆਂ, ਮੈਨੂੰ ਹੁਣੇ ਗੱਲ ਹੈ
ਭੁਪਿੰਦਰ ਮੈਡਮ ਕਹਿੰਦੇ ਨੇ ਸਰ, ਉੱਥੇ ਡੀਲ ਕਰਦੇ ਨੇ, ਅਸੀਂ ਉਹਨਾਂ ਨੂੰ ਫੋਨ ਤੇ ਗੱਲ ਕਰਦੇ।
ਉਹ ਜੀ, ਉਹ ਜੀ ਕਿਹੜੇ ਮੈਡਮ ਕਹਿੰਦੇ ਆ, ਤੁਸੀਂ ਮੈਨੂੰ ਦੱਸੋ, ਮੈਂ ਕਿਸਾਨ ਦੇ ਨਾਲ ਪੰਜ ਪੰਜ ਘੰਟੇ ਲਾਏ ਨੇ ਇਸ ਮਾਮਲੇ 'ਤੇ, ਉਹ ਬਿਲਕੁਲ ਸੈਟੀਸਫਾਈਡ ਨੇ।
ਸਰ ਸਰ ਠੀਕ ਹੈ, ਤੁਸੀਂ ਇਕੱਤੀ ਮਾਰਚ ਤੱਕ ਦਾ ਟਾਈਮ ਦਿੱਤਾ ਸੀ ਇਸੇ ਵਾਰ ਦਾ। ਉਸ ਤੋਂ ਪਹਿਲਾਂ ਚੋਣ ਜਾਬਤਾ ਲੱਗ ਗਿਆ, ਕੰਮ ਫੇਰ ਅਟਕ ਗਿਆ ਸਰ।
ਉਹ ਜੀ ਮੈਂ ਚੋਣ ਜਾਬਤਾ ਤਾਂ ਮੈਂ ਬਦਲਾ ਨਹੀਂ ਸਕਦਾ।
ਨਹੀਂ ਆ ਮੈਂ ਉਹ ਨਹੀਂ ਕਹਿੰਦਾ ਸਰ, ਕੰਮ ਅਟਕ ਗਿਆ।
ਮੈਂ ਕਿਹਾ ਜੀ ਪੰਜ ਲੱਖ ਰੁਪਈਆ ਸਰਕਾਰੀ ਨੌਕਰੀ
ਸਰ, ਮਿਲੀ ਨਹੀਂ ਸਰ, ਬਹੁਤ ਬੰਦੇ ਅਸੀਂ ਬੈਠੇ ਆ ਹਰੇਕ ਜਿਹੜੇ।
ਉਹ ਜੀ ਪਤਾ ਕੀ, ਥੋੜਾ ਜਿਹਾ ਫਿਰ ਇੰਤਜ਼ਾਰ ਤਾਂ ਕਰਨਾ ਪੈਂਦਾ।
ਸਰ, ਉਹ ਇੰਤਜ਼ਾਰ ਸਰ ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ।
ਭਾਜੀ ਹੁਣ ਮੇਰੇ ਮੇਰੇ ਸਿਰ ਨਹੀਂ ਹੈਗਾ ਨਾ, ਮੇਰੇ ਤੇ ਨਹੀਂ ਹੈਗਾ ਨਾ। ਪਤਾ ਕੀ ਹੈ, ਮੈਂ ਕਿਹਾ ਹੋ ਗਿਆ ਹੋਣਾ, ਪਰ ਉਹਨਾਂ ਨੇ ਫਾਈਲਾਂ ਪੁਰਾਣਿਆਂ ਨੇ, ਉਹ ਪੁਰਾਣੇ ਤਾਂ ਮਿਲਣ ਵੀ ਨਹੀਂ ਗਏ।
ਸਰ, ਆਹ ਦੇਖੋ ਜੀ, ਆ ਬੈਠੇ ਨੇ ਬੰਦਾ ਯਾਰ।
ਮੈਂ ਤਾਂ ਪੰਜ ਪੰਜ ਮੀਟਿੰਗਾਂ ਕਰਾਉਂਦਾ ਰਿਹਾ। ਮੈਂ ਚਾਹੁੰਦਾ ਕਿ ਇਹ ਇਹ ਜਿਹੜਾ ਇਹ ਮਾਮਲਾ ਆਵੇ ਹੀ ਨਾ, ਕਾਹਦੇ ਵਾਸਤੇ ਸ਼ਹੀਦ ਉੱਥੇ ਬਾਰਡਰਾਂ ਤੇ ਸ਼ਹੀਦ ਹੋਈਏ ਜੇ ਲੋੜ ਹੀ ਨਾ ਪਵੇ।
ਸਰ, ਮਿਲਿਆ ਨਹੀਂ ਜੀ, ਹੱਥ ਖੜੇ ਨੇ ਯਾਰ। ਸਰ, ਮਿਲਿਆ ਨਹੀਂ ਸਰ, ਮਿਲਿਆ ਨਹੀਂ ਸਰ, ਮਿਲੀ ਮਿਲੀ
ਤੁਸੀਂ ਤੁਸੀਂ ਕੰਮ ਕਰੋ, ਪਾਰਟਿਕੂਲਰ ਕੇਸ ਹੋ ਸਕਦਾ, ਤੁਸੀਂ ਕੰਮ ਕਰੋ, ਮੈਨੂੰ ਨੰਬਰ ਦਿਓ ਤੁਹਾਨੂੰ।
ਸਰ ਮੇਰਾ।